ਜਿਹੜਾ ਲੈਤਾ ਸੀ ਇੱਕ ਚੋਰੀ ਕਰ ਲਿਆ ਉੱਥੇ, ਮਸਾਂ ਕੈਂਟ ਥਾਣੇ ਚ ਲਿਆਂਦਾ ਉਹਨੂੰ।
ਮੀਣਾ ਚੋਰੀ ਯਾਰ, ਪਹਿਲਾਂ ਟਰਾਂਸਫਾਰਮਰ। ਕੀ ਹੋਇਆ ਸੀ ਪਿਆ?
ਮੈਂ ਕਿਹਾ ਕਿਤੇ ਖੁਸ਼ੀ ਨੇ ਬੰਦਾ ਹੀ ਭਜਾਤਾ ਨਾਲ।
ਖੁਸ਼ੀ।
ਮੀਣਾ ਕਹਿੰਦੇ ਨੌਜਵਾਨ, ਇਹ ਦੁੱਲੇ ਦਾ ਯਾਰ ਕਹਿੰਦਾ ਮੀਣਾ ਜਰਾਬਾਂ ਵਾਲਾ ਕਹਿੰਦੇ, ਇਹ ਮੀਣਾ।
ਮੀਣਿਆ।
ਲਓ ਸਾਹਮਣੇ ਪਹਿਲੀ ਰੇਡ ਦੇ ਉੱਤੇ ਰਾਮ ਨਗਰੀਆ।
ਮੀਣਿਆ। ਸੈੱਟ ਆ?
ਨੌਜਵਾਨ ਪਹਿਲਾ ਮਿਹਰ ਕਰੇ।
ਸੈੱਟ ਆ ਮੀਣਾ।
ਪਹਿਲਾ ਪੁਆਇੰਟ।
ਹੋਰ ਫਿਰ?
ਮਨਦੀਪ ਰੋੜੀ ਦੇ ਹਿੱਸੇ ਦੇ ਵਿੱਚ।
ਮੈਂ ਦਿਖਾਉਣਾ ਤੇ ਮੀਣੇ ਦੇ ਕੁੱਟ ਪੈਂਦੀ ਦਿਖਾਵਾਂ ਚੰਗਾ। ਆਹ ਕੰਮ ਕਰ ਲਿਆ।
ਇਧਰ ਦੋਨੇ ਟੀਮਾਂ ਲਾਈਨ ਅਪ ਕਰ ਲਈਏ ਜੀ, ਦੋਨੇ ਟੀਮਾਂ ਲਾਈਨ ਅਪ। ਗੁਰਪ੍ਰੀਤ ਮਾਲੇ ਵਾਲਾ ਖੇਡ ਗਰਾਊਂਡ ਦੇ ਵਿੱਚ ਆਪਣਾ ਸਟੰਟ ਕਰ ਰਿਹਾ ਹੈ।
ਮੀਣਾ ਜਰਾਬਾਂ ਵਾਲਾ।
ਕੰਨ ਦੇ ਨਾਲ ਮੋਟਰਸਾਈਕਲ ਖਿੱਚਿਆ ਹੈ।
ਮੀਣਾ ਜਰਾਬਾਂ ਵਾਲਾ। ਮੈਂਗੋ, ਕੀ ਬੋਲਣਾ ਚਾਹੀਦਾ?
ਬਾਈ ਦਰਾਜ।
ਆਸ਼ੀਰਵਾਦ ਕਿਹਦਾ ਤੇਰੇ ਨਾਲ?
ਮੀਨੇ ਬਾਈ ਨੂੰ।
ਇਹ ਸਾਰੇ ਭਰਾ ਹੀ
ਪੈਰੀਂ ਹੱਥ ਲਾ। ਜਾ ਨਹੀਂ ਰਿਹਾ, ਜਾ ਨਹੀਂ ਰਿਹਾ।
ਸਾਰੇ ਕਬੱਡੀ ਕੱਪ ਤੇ ਆਏ ਹੋਏ ਹੈ।
ਪੈਰੀਂ ਹੱਥ ਲਾ ਬਾਈ ਦੇ ਆ ਕੇ। ਮੀਣਿਆ, ਫਿੱਟ ਆ ਜਾਵਾਂ।
ਕੋਚ ਭਾਈ ਸਾਹਿਬ ਨੂੰ ਬੇਨਤੀ ਕਰੂੰਗਾ, ਸਾਰੇ ਦੇ ਵਿੱਚ ਪਹੁੰਚਣਗੇ ਦੋਨੇ ਟੀਮਾਂ।
ਮੈਂਗੋ, ਤੂੰ ਜਾ ਆਸ਼ੀਰਵਾਦ ਲੈਣ।
ਨਹੀਂ, ਮੇਰੇ ਨਾਲ ਹੀ ਆ ਸਦਾ ਆਸ਼ੀਰਵਾਦ।
ਇਹਦੇ ਧਰ ਦੇ ਸਿਰ ਤੇ ਆ ਤਾਂ।
ਉਰੇ ਆ, ਉਰੇ ਆ, ਤੇਰੇ ਸਿੱਧਾ ਤੇਰੇ ਉਰੇ ਆ।
ਦੇ ਦੇ ਅਸੀਂ ਦੇ ਦਿੰਦੇ।
ਉਰੇ ਆ, ਆਸ਼ੀਰਵਾਦ ਦੇ ਕੇ ਤੈਨੂੰ।
ਲੜਕੀਆਂ ਦੇ ਜਿਹੜੇ ਮਾਨ ਸਨਮਾਨ ਦੇ ਤੌਰ ਤੇ ਪੁੱਜੇ ਹੈ, ਬਹੁਤ ਬਹੁਤ
ਮਾਫ ਕਰ ਮੀਣਿਆ।
ਅੱਜ ਦੇ ਕਬੱਡੀ ਕੱਪ।
ਕੋਚ ਸਾਹਿਬ, ਠੀਕ ਠਾਕ ਆ ਜਮਾ?
ਓਕੇ ਜੀ। ਤਾਜੋਕੇ, ਬਿੱਟੂ ਸੈਦੋਕੇ, ਸਾਰੇ ਭਰਾ ਚੇਚੇ ਤੌਰ ਤੇ। ਮੀਣਾ ਕਹਿੰਦੇ ਨੌਜਵਾਨ, ਇਹ ਦੁੱਲੇ ਦਾ ਯਾਰ ਕਹਿੰਦਾ ਮੀਣਾ ਜਰਾਬਾਂ ਵਾਲਾ ਕਹਿੰਦੇ, ਇਹ ਮੀਣਾ ਜਰਾਬਾਂ ਵਾਲਾ ਕਹਿੰਦੇ ਲਾਉਂਦਾ ਹੋਇਆ ਜੱਫਾ ਮਹਿਤਾਬ ਭਾਗੀਕਿਆਂ ਵਾਲੇ ਨੂੰ, ਕਰਾਉਂਦਾ ਹੋਇਆ ਬੱਲੇ ਬੱਲੇ ਖੇਡ ਦੇ ਮੈਦਾਨ ਵਿੱਚ। ਆ ਮੀਣਾ ਕਹਿੰਦੇ ਗੱਭਰੂ ਕਰਦਾ ਹੋਇਆ ਟਰਾਈ, ਪਰ ਸਾਹਮਣੇ ਹੁਣ ਬਗਲਾਂ ਭਰੀਆਂ ਗਈਆਂ। ਆਓ ਦੇਖਦੇ ਆ ਵੀ ਨੌਜਵਾਨ ਗੱਭਰੂ ਕਰਦਾ ਹੋਇਆ ਕਮਾਲ। ਦੁੱਲੇ ਦੇ ਨਾਲ ਕਹਿੰਦੇ ਪਿਆਰ ਆ ਗੋਬਿੰਦਪੁਰੇ ਵਾਲੇ ਦੇ ਨਾਲ, ਹਾਸੇ ਖੇਡੇ ਨੇ।
ਦਾ ਮਾਲਕ।
ਸੋਨੀ ਘੁੰਮਣ ਵਾਲਾ ਪੁੱਜ ਗਿਆ। ਕਿਵੇਂ ਆ?
ਵਧੀਆ ਬਾਈ।
ਸੈੱਟ ਆ?
ਠੀਕ ਆ।
Okay, okay, okay.
ਪੂਰੀ ਕੋਸ਼ਿਸ਼ ਤੇ ਖੇਡਦੇ ਨੇ ਕਾਕੇ, ਇੱਕ ਪਾਸੇ ਧਾਵੀ ਦਾ ਬੋਲੇ ਹੱਥ,
ਇੱਕ ਪਾਸੇ ਮੀਣਾ ਜਰਾਬਾਂ ਵਾਲਾ, ਪਰ ਸਾਹਮਣੇ ਦੇਖ ਰਹੇ ਆ ਵੀ ਨੰਬਰ ਕਿਹੜਾ ਉਹ ਰੇਡਰ ਦੇ ਖਾਤੇ ਜੁੜ ਗਿਆ।
ਬਚ ਕੇ।
ਮੀਣਾ ਜਰਾਬਾਂ ਵਾਲਾ ਪੁੱਜ ਗਿਆ। ਮੈਂਗੋ, ਮੈਂਗੋ ਤੇ ਮੀਣੇ ਦੀ ਜੋੜੀ ਅੱਜ ਪ੍ਰਸਿੱਧ ਕਰਤੀ। ਮੀਣਿਆ ਕਿਵੇਂ ਆ? ਜਰਾਬਾਂ ਵਾਲੀ ਗੱਲ ਮੜੀ ਨਹੀਂ ਬਾਈ, ਮੀਣੇ ਨੇ ਬਸ ਵੀ ਬੇਇੱਜ਼ਤੀ ਕਰਾਈ ਆ। ਬਾਈ ਮੇਰੀ ਮਰਜ਼ੀ, ਮੈਂ ਬੁਲਾਉਂਗਾ। ਜਦੋਂ ਮੀਣਾ ਜਰਾਬਾਂ ਨਾਲ ਗੱਲ ਹੋ ਕੇ ਤੁਰੀ ਆ ਪਹਿਲਾਂ, ਕਹਿੰਦਾ ਵੀ ਮੀਣਾ ਜਰਾਬਾਂ ਵਾਲਾ ਗਰਾਊਂਡ 'ਚ ਬੁਲਾਉਣਾ। ਮੈਂਗੋ ਫਿੱਟ ਆ? ਮੈਂਗੋ ਦੇ ਫਲਾ ਦੇ ਫਿਲਟਰ ਹੋ ਕੇ ਮੂਹਰੇ ਬਾਈ ਨੇ।
ਨਾ ਭੱਜ ਗਿਆ ਕੌਡੀ।
ਮੈਂਗੋ ਦੇ ਪਹਿਲੀ ਕੌਡੀ ਫਿਲਟਰ ਫਲਾ ਤੇ ਯਾਰ, ਨੰਬਰ ਤਾਂ ਲਿਆਇਆ ਮੈਂਗੋ। ਮੈਂਗੋ ਹੁਣ ਚਾਰੇ ਪਾਸਿਓਂ ਲੀਕ ਹੁੰਦਾ। ਕਿਵੇਂ ਆ ਕੋਚ?
ਠੀਕ ਹੈ ਜੀ।
ਮੀਣਾ ਜਰਾਬਾਂ ਵਾਲਾ ਫਿੱਟ ਆ ਨਾ?
ਪੂਰਾ ਫਿੱਟ ਆ।
ਬਸ ਮੀਣਾ ਜਰਾਬਾਂ ਵਾਲੇ ਨਾਂ ਦਾ ਅੱਜ ਫੇਮਸ ਹੋ ਗਿਆ ਬੰਦਾ।
ਭੈਣ ਨਜ਼ਰ ਨਾ ਲਾਵੇ, ਅਗਲੇ ਚ ਫੜਿਆ ਨਾ ਜਾ ਮੈਂ ਕਿਤੇ।
ਨਾ ਨਾ, ਜਰਾਬਾਂ ਵਾਲਾ, ਜਰਾਬਾਂ ਵਾਲਾ, ਕੱਲੇ ਜਰਾਬਾਂ ਵਾਲਾ ਹੀ ਬੁਲਾਉਣਾ ਹਰ ਇੱਕ ਕਮੈਂਟੇਟਰ ਨੂੰ ਕਹਿ ਕੇ ਮੀਣਾ ਜਰਾਬਾਂ ਵਾਲਾ।
ਜੀਭ ਦਿਖਾ ਤੇਰੀ, ਕਾਲੀ ਤਾਂ ਨਹੀਂ ਭੈਣ ਚੋਦਾ ਕਦੇ ਮੈਨੂੰ।
ਚਿੱਟੀ ਜੀਭ ਆ।
ਫੜਿਆ ਨਾ ਜਾਵੇ ਕਦੇ ਕੁਛ ਹੋਰ।
ਜਾਦਿਆ ਕਿਵੇਂ ਆ?
ਕੰਮ।
ਸਾਡੀਆਂ ਜੀਭਾਂ ਕਾਲੀਆਂ ਹੁੰਦੀਆਂ, ਢਿੱਡੋਂ ਤੁਸੀਂ ਸਾਨੂੰ ਨਾਲ ਕਦੋਂ ਲਿਆਉਂਦੇ?
ਕੱਢੀ। ਦੇਖ।
ਦੇਖ ਸਾਡੀ ਕਾਲੀ ਚਿੱਟੀ ਜੀਭ ਆ ਬਿੱਲਿਆ, ਲਾਲ।
ਚਿੱਟੀ।
ਲਾਲ। ਮੀਣਾ ਮੇਰਾ ਯਾਰ ਜਰਾਬਾਂ ਵਾਲਾ। ਗੱਲ ਸੁਣ ਲਾ, ਗੱਡੀ 'ਚ ਨਹੀਂ ਵੜਨਾ ਹੁਣ ਤੂੰ ਲਿਬੜਿਆ ਬੰਦਾ। ਬਾਹਰ ਲੇਟ ਜਾਂਦੇ।
ਹਾਂ ਹਾਂ ਮੈਂਗੋ ਫਟਾ ਮੈਂਗੋ, ਤੇਰੇ ਫਿਲਟਰ ਫੁਲਾ ਦੇ ਭੈਣ ਚੋ, ਪਹਿਲੀ ਕੌਡੀ ਤੇ ਉਹਨੇ ਬੜਾ ਧੱਕਾ ਹੋਇਆ। ਕੋਚ, ਮੈਂਗੋ ਨੂੰ ਮੜਾ ਕੋਈ ਦੱਸ ਲਗਾ ਲਗੂ ਬਚਨ ਬੁਚਨ ਤੇ। ਕੀ ਹੋਇਆ ਸੀ ਪਿਆ?
ਮੈਂ ਕਿਹਾ ਕਿਤੇ ਖੁਸ਼ੀ ਨੇ ਬੰਦਾ ਹੀ ਭਜਾਤਾ ਨਾਲ।
ਖੁਸ਼ੀ, ਗੱਲ ਸੁਣ ਲੈ, ਜੋ ਤੇਰੇ ਨਾਲ ਖੁਸ਼ੀ ਬੋਲਦਾ ਸੀ, ਬੰਦਾ ਥੱਲੋਂ ਕੱਢਤਾ ਸੀ।
ਨਹੀਂ ਨਹੀਂ, ਹੁਣ
ਮੰਨ ਜਾ।
ਓਏ ਖੁਸ਼ੀ ਉਹੀ ਮੂਹਰੇ ਹੋ ਕੇ ਫੜਦਾ ਬਈ।
ਹਾਂ ਹਾਂ, ਪਾਣੀ ਸੇਵਾਦਾਰ ਕੀ ਆ ਨੂਰ ਚੰਨੂ ਵਾਲਾ ਨੂਰ ਸੈੱਟ ਆ ਜਾਵਾਂ।
ਹਾਂ ਬਈ, ਵਧੀਆ।
ਬਾਈ, ਇਹਦੀ ਬੰਦੇ ਦੀ ਹੈਲਪ ਕਰਿਆ ਕਰੋ ਵੱਧ ਤੋਂ ਵੱਧ। ਨਿੱਕੂ।
ਕੋਈ ਚੱਕਰ ਹੀ ਨਹੀਂ ਬਾਈ।
ਬੰਦੇ ਤਾਂ ਸਾਰਿਆਂ ਦੀ ਕਰਨੀ।
ਪਾਣ ਦੇ ਸੈੱਟ ਮੜਾ ਮੈਚ ਮੁੱਚਾਂ ਦਾ ਕਰਾਂਗੇ, ਕੋਈ ਚੱਕਰ ਨਹੀਂ।
ਤੇ ਹੋਰ?
ਮੋਹ ਪ੍ਰੇਮ ਵਾਧੂ ਤੁਹਾਡਾ ਯਾਰ, ਹੈਲਪ ਹੀ ਹੈਲਪ।
ਹੋਰ ਬਾਈ ਯਾਰ, ਸਾਰਾ ਦਿਨ ਪਾਣੀ ਦੀ ਸੇਵਾ ਕਰਦਾ ਵਿਚਾਰਾ।
ਵਧੀਆ ਕਰਾਂਗੇ ਆਪਣੇ ਪਿੰਡ।
ਕਬੱਡੀ ਦਾ ਸੱਚਾ ਸੇਵਾਦਾਰ ਆ।
ਕਰਾਂਗੇ, ਆਪਣੇ ਪਿੰਡ ਵਧੀਆ ਕਰਾਂਗੇ।
ਨਿੱਕੂ ਤੋਂਗ ਵਾਲੀ ਨਾ ਇਹਨੂੰ ਖਿਤਾਬ ਖੁਸ਼ੀ ਦੁੱਗਾ ਨਾਲ ਮਿਲ ਗਿਆ ਅੱਜ। ਉਹ ਬਾਈ ਦਾ ਨਾਂ ਘੋੜਾ ਹੀ ਸੀ, ਘੋੜੇ ਦਾ ਖਿਤਾਬ ਹੀ ਮਿਲਿਆ ਉਹਨੂੰ। ਇਹਨੂੰ ਅੱਜ ਨਵਾਂ ਖਿਤਾਬ ਮਿਲ ਗਿਆ ਮੈਂਗੋ, ਅੰਬੇ ਤੋਂ ਮੈਂਗੋ ਬਣ ਗਿਆ। ਨਿੱਕੂ, ਸੁਣਾਈ ਪੰਜ ਸੱਤ ਗੱਪ ਬਾਈ ਆਂਦਾ।
ਗੱਪ ਹੁਣ ਮੜਾ ਜਿਹਾ ਇਹ ਸਾਰ ਜਾਂਦੇ ਸੀ, ਫਿਰ ਸੁਣਾਉਣੇ ਆ।
ਉਹ ਫੇਰ ਹੀ ਚੱਲੂ ਬਲੌਗ, ਕੋਈ ਚਾਰ ਪੈਸੇ ਆ ਜਾਣਗੇ, ਸੁਣਾ ਦੇ।
ਮੀਨੇ ਨੂੰ ਪੁੱਛ ਯਾਰ, ਮੀਨਾ ਜੁੱਤੀ ਜੱਤੀ ਦਵਾ ਲਿਆ।
ਉਹ ਮੀਨਾ ਦਾ ਜਰਾਬਾਂ ਵਾਲਾ ਤਾਂ ਉਹ ਕਰਤਾ ਮਸ਼ਹੂਰ।
ਜਰਾਬਾਂ ਨਾਲ ਜੁੱਤੀ ਦਵਾਉਣ ਗਿਆ ਸੀ ਮੀਨਾ।
ਜੁੱਤੀ ਦਾ ਤੂੰ ਦਵਾ ਕੇ ਅੱਜ ਬਾਈ ਨਿੱਕੂ ਦੱਸ ਗੇਲੀ ਕੋਚ।
ਹਾਂਜੀ।
ਜੁੱਤੀ ਕੌਣ ਦਵਾਉਣ ਗਿਆ ਸੀ?
ਮੀਨਾ ਗਿਆ ਸੀ ਬਾਈ।
ਗਿਆ ਤਾਂ ਯਾਰ ਨਿੱਕੂ ਸੀਗਾ
ਇਹਨੇ ਇੱਕ ਜੋੜਾ ਲੈਤਾ ਸੀ, ਐ ਇੱਕ ਜੋੜਾ ਲੈਤਾ ਸੀ, ਇੱਕ ਚੋਰੀ ਕਰ ਲਿਆ ਉੱਥੇ, ਮਹਾ ਕੈਂਟ ਥਾਣੇ ਚ ਲਿਆਂਦਾ ਇਹਨੂੰ।
ਮੀਨਾ ਚੋਰੀ ਯਾਰ, ਪਹਿਲਾਂ ਟਰਾਂਸਫਾਰਮਰ ਲਾਈ ਸੀ, ਅੱਜ ਮੀਨਾ ਸਿਵਿਆਂ ਦੀ ਆਉਣ ਵਾਲਾ ਲਾ ਕੇ ਕਿਤੇ। ਨਿੱਕੂ, ਆਹ ਦੇਖ ਲੈ ਓਏ, ਕਹਿੰਦਾ ਜੁੱਤੀ ਦਾ ਇੱਕ ਜੋੜਾ ਲੈਣ ਗਈ ਸੀ, ਇੱਕ ਮੀਨੇ ਨੇ ਚੋਰੀ ਕਰ ਲਿਆ, ਕਹਿੰਦਾ ਕੈਂਟ ਥਾਣੇ 'ਚ ਛੁਡਾ ਕੇ ਲਿਆਏ ਆ। ਮੀਣਿਆ।
ਬੰਗਾ ਚੋਰ ਆ ਯਾਰ, ਹੱਥ ਦੀ ਸਫਾਈ ਬਹੁਤ ਦੀ।
ਮੀਣੇ ਨਹੀਂ, ਚੋਰ ਤਾਂ ਤੂੰ ਹੀ ਪੈ ਘੰਟਾ, ਤੇਰੇ ਕੋਲ ਲੋਹਾ ਲੋਹਾ ਹੀ ਪਿਆ ਸੀ ਭੈਣਾ।
ਇਹੀ ਲਾ ਕੇ ਲਿਆ ਦੇ ਤਾਂ।
ਚੰਨੂ ਆ ਉਰੇ।
ਆਹ ਵੱਡੀ ਗੱਡੀ ਆਪਣੇ ਕੋਲੇ।
ਆ ਦੇਖ ਲੈ ਬਈ, ਗੱਡੀ ਵੀ ਕਹਿੰਦੇ ਵੱਡੀ ਉਹ ਕਰੀ ਬੈਠੇ ਆ।